ਆਗੇ ਜਿਹੜਾ ਇਥੇ ਦਾ ਕੈਂਡੀਡੇਟ ਹੰਸ ਰਾਜ ਹੰਸ ਹੈ ਇੱਥੇ ਆਵੇ ਜਵਾਬ ਦੇਵੇ ਗੱਲ ਦਾ ਸਾਡਾ ਕੀ ਕਸੂਰ ਹੈ ਅਸੀਂ ਮੰਗਦੇ ਕੀ ਹੈ ਅਸੀਂ ਚਾਹੁੰਦੇ ਕੀ ਹੈ ਆਕੇ ਸਾਡੇ ਨਾਲ ਗੱਲ ਕਰੇ ਇਥੇ ਅੱਜ ਲੋਕਾਂ ਤੋਂ ਡਰ ਲੱਗਦਾ ਹੈ ਅੱਜ ਤੁਹਾਡਾ ਮੂਰੇ ਉਹTrasra ਲਿਆ ਜਾ ਰਿਹਾ ਹੈ ਵੀਰਾਂ ਨੂੰ ਧੱਕੇ ਮਾਰੋ ਤੇ ਪਰੇ ਸਿੱਟੋ ਨਾਲ ਗੱਲ ਕਰ ਅਸੀਂ ਤੈਨੂੰ ਦੱਸ ਕੇ ਵੀ ਅਸੀਂ ਰਵਾ ਕੇ ਤੋੜਿਆ ਇਸ ਕਰਕੇ ਤੂੰ ਇੱਕ ਪਾਸੇ ਐਮਪੀ ਬੰਨੂ ਫਿਰਦਾ ਤੇ ਇੱਕ ਪਾਸੇ ਤੂੰ ਲੁਕਦਾ ਫਿਰਦਾ ਚੋਰਾ ਵਾਂਗੂ ਜੇ ਤੇਰਾ ਚਾਰ ਖਤਰ ਬਾਹਰ ਆ ਕੇ ਸਾਡੇ ਨਾਲ ਗੱਲ ਕਰ ਅਸੀਂ ਕਹੂਣ ਜਨ ਬਾਕੀ ਕਰਨੇ ਆਏਗੇ ਅਸੀਂ ਸ਼ਤਮਈ ਕੇ ਆਨਾ ਧੰ ਨਾਲ ਆਇਆ ਬਾਕੀ ਮੇਰੀ ਕਿਸਾਨ ਵੀਰ ਨੂੰ ਬੇਨਤੀ ਹੈ ਕਿ ਆਪਾਂ ਪ੍ਰਸ਼ਾਸਨ ਦੇ ਨਾਲ ਕੋਈ ਧੱਕੇਸ਼ਾ ਨਹੀਂ ਕਰਨੀ ਅਰੇ ਪ੍ਰਸ਼ਾਸਨ ਦਾ ਆਪਣਾ ਹੀ ਆ ਕਿਸਾਨ ਦੋਸਤ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਪਹਿਲਾਂ ਇਹ ਗੱਲ ਦੱਸੀ ਸੀ ਤੁਹਾਨੂੰ ਆਪਾਂ 13 ਫਰਵਰੀ ਤੋਂ ਲੈ ਕੇ ਜਿਹੜਾ ਦਿੱਲੀ ਦੇ ਆਗਰਾ ਦੀ ਰਾਜਧਾਨੀ ਦੇ ਵੱਲ ਬੀਜੇਪੀ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ 30 ਦਿਨ ਲੋਕਤੰਤ ਡੈਮੋਕਰੇਸੀ ਸਿਸਟਮ ਦੇ ਅੰਡਰ ਰਹਿ ਕੇ ਅੰਦੋਲਨ ਕਰਨ ਚੱਲੇ ਸੀ ਅੱਜ ਵੀ ਆਪਣਾ ਜਿਹੜਾ ਅੰਦੋਲਨ ਹੈ ਏ ਬਿਲਕੁਲ ਸ਼ਾਂਤ ਮਈ ਪੀਸਫੁਲੀ ਰਹੂਗਾ ਸਾਡੇ ਹੱਥ ਬਨ ਕੇ ਬੇਨਤੀ ਹੈ ਸਾਰੇ ਹੀ ਕਿਸਾਨ ਵੀਰਾਂ ਨੂੰ ਕਿ ਆਪਾਂ ਸਾਰਿਆਂ ਨੇ ਡਿਸਪਲਨ ਦੇ ਵਿੱਚ ਰਹਿਣਾ ਹੈ ਪ੍ਰਸ਼ਾਸਨ ਇਹ ਆਪ ਦੀ ਡਿਊਟੀ ਕਰ ਰਿਹਾ ਹੈ ਆਪਾਂ ਆਪ ਦੀ ਡਿਊਟੀ ਕਰ ਲਈ ਹੈ ਕਿਸੇ ਨੇ ਆਪਾਂ ਪ੍ਰਸ਼ਾਸਨ ਨਾਲ ਜਿਹੜਾ ਫਿਲਹਾਲ ਜਿਹੜਾ ਹੱਥੋਂ ਪਾਈ ਨਹੀਂ ਹੋਣਾ ਪ੍ਰਸ਼ਾਸਨ ਨੂੰ ਪੀਸਫੁਲੀ ਆਪਣਾ ਜਿਹੜਾ ਆਪਣਾ ਧਰਨਾ ਰੱਖਣਾ ਹੈ ਸੋ ਬੇਨਤੀ ਸਾਡੀ ਸਾ ਬੇਨਤੀ ਇਹ ਹੈ ਪ੍ਰਸ਼ਾਸਨ ਵਾਲੇ ਭਰਾਵੋ ਪੰਜਾਬ ਵਾਲਿਓ ਤੁਸੀਂ ਸਾਡੇ ਭੈਣ ਭਰਾਵੋ ਸਾਡੇ ਭੈਣ ਭਰਾ ਜਿਹੜਾ ਆਪਦੇ ਅੰਦਰੋਂ ਆਵਾਜ਼ ਸੁਣਿਆ ਆਪਦੀ ਜਮੀਰ ਤੋਂ ਸਾਡਾ ਕੀ ਮਤਲਬ ਹੈ ਇੱਥੇ ਆਉਣ ਦਾ ਸਾਡਾ ਕੀ ਮਤਲਬ ਹੈ ਇਸ ਬੀਜੇਪੀ ਦੇ ਕੈਂਡੀਡੇਟ ਦਾ ਵਿਰੋਧ ਕਰਨ ਦਾ ਏ ਤੁਸੀਂ ਜਿਹੜਾ ਆਪਦੇ ਅੰਦਰੋਂ ਆਪਦੀ ਜ਼ਮੀਰ ਦੀ ਆਵਾਜ਼ ਸੁਣਿਓ ਦੇਸ਼ ਦੇ ਵਿੱਚ ਭਾਜਪੀ ਦੀ ਸਰਕਾਰ ਬਣੀ ਹੋਈ ਹੈ ਜਦੋਂ ਇਹਨਾਂ ਨੇ ਚੋਣਾਂ ਦੇ ਵਿੱਚ ਸਰਕਾਰਾਂ ਬਣਾਉਣੀਆਂ ਸੀ ਆਪਦੇ ਚੋਣ ਮਨੋਰਥ ਪੱਤਰ ਦਾ ਹਿੱਸਾ ਇਹਨਾਂ ਦਾ ਕਿ ਕਿਸਾਨਾਂ ਸਾਨੂੰ ਵੋਟਾਂ ਦਿਓ ਅਸੀਂ ਸੁਆਮੀਨਾਥਨ ਕਮਿਸ਼ਨ ਦੀਆਂ ਸ਼ਿਫਾਰਸ਼ਾਂ ਲਾਗੂ ਕਰ ਦਾਂਗੇ ਇਹ 2014 ਦੀਆਂ ਗੱਲਾਂ ਹਨ ਔਰ ਇਹਨਾਂ ਦੇ ਮੌਜੂਦਾ ਮંત્રી ਉਸ ਸਮੇਂ ਗੁਜਰਾਤ ਦਾ ਮੁੱਖ ਮੰਤਰੀ ਸੀ ਔਰ ਹੋਰ ਸਟੇਟਾਂ ਦੇ ਮੁੱਖ ਮੰਤਰੀ ਲੈ ਕੇ ਨਰਿੰਦਰ ਮੋਦੀ ਗੁਜਰਾਤ ਦਾ ਮੁੱਖ ਮੰਤਰੀ ਉਸ ਕਮੇਟੀ ਕੰਜ਼ਿਊਮਰ ਅਫੇਅਰ ਨਾਮ ਦੀ ਕਮੇਟੀ ਦਾ ਚੇਅਰਮੈਨ ਬਣਾਇਆ ਤੇ ਕੇਂਦਰ ਦੀ ਸਰਕਾਰ ਨੂੰ ਉਸ ਸਮੇਂ ਕੀ ਸਟੇਟਮੈਂਟ ਹੈ ਇਸ ਕਮੇਟੀ ਦੀ ਉਸ ਨਰਿੰਦਰ ਮਹਾ ਮੋਦੀ ਦੀ ਅਗਵਾਈ ਵਾਲੀ ਕਮੇਟੀ ਦੀ ਕੀ ਸਟੇਟਮੈਂਟ ਹੈ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਐਮਐਸਪੀ ਦੇਣੇ ਦਾ ਕੋਈ ਫਾਇਦਾ ਨਹੀਂ ਕਿਸਾਨਾਂ ਨੂੰ ਗਰੰਟੀ ਕਾਨੂੰਨ ਬਣਾਇਆ ਜਾਵੇ ਐਮਐਸਪੀ ਪਰ ਇਹ ਸਟੇਟਮੈਂਟ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕਮੇਟੀ ਕੰਜ਼ਿਊਮਰ ਆਫ ਕਮੇਟੀ ਨਾਂ ਦੀ ਕਮੇਟੀ ਦੀਆਂ ਸਟੇਟਮੈਂਟ ਹੈ ਹੁਣ ਅੱਜ ਅਸੀਂ ਪਿਛਲੀ 13 ਫਰਵਰੀ ਤੋਂ ਲੈ ਕੇ ਆਪਦੀ ਰਾਜਧਾਨੀ ਦੇ ਵਿੱਚ ਸ਼ਾਂਤਮਈ ਪ੍ਰੋਟੈਸਟ ਕਰਨ ਜਾ ਰਹੇ ਹਾਂ ਸਾਡਾ ਰਾਈਟ ਹੈ ਸਾਡਾ ਅਧਿਕਾਰ ਹੈ ਸਰਕਾਰ 10 ਸਾਲ ਬੀਤ ਗਈ ਸਾਡੇ ਨਾਲ ਵੱਖ-ਵੱਖ ਕੀਤੀਆਂ ਹੋਈਆਂ ਸਟੇਟਮੈਂਟਾਂ ਸਰਕਾਰ ਨੇ ਲਾਗੂ ਨਹੀਂ ਕੀਤੀਆਂ ਉਹ ਜਾਦ ਕਰਵਾਉਣ ਲਈ ਅਸੀਂ ਦਿੱਲੀ ਆਵਦੀ ਰਾਜਧਾਨੀ ਵੱਲ ਚੱਲੇ ਸੀ ਪ੍ਰਸ਼ਾਸਨ ਵਾਲਿਓ ਧਿਆਨ ਦਿਓ ਆਪ ਦੇ ਅੰਦਰੋਂ ਆਵਾਜ਼ ਸੁਣਿਓ ਅਸੀਂ ਆਪਦੀ ਰਾਜ ਤੁਹਾਡੇ ਧੀਆ ਪੁੱਤ ਤੁਹਾਡੇ ਨੌਜਵਾਨ ਬੇਟੇ ਸੀ ਜਿਹੜੇ ਚੱਲੇ ਸੀ ਮੰਗਣ ਆਪਦਾ ਹੱਕ ਉੱਥੇ ਸਾਡੇ ਬੀਜੇਪੀ ਦੀ ਸਰਕਾਰ ਦੇ ਇਸ਼ਾਰੇ ਤੇ ਕੰਪਨੀਆਂ ਲੈਂਦੀਆਂ ਗਈਆਂ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪਲਪ ਵੱਧ ਪਤਾ ਹੈ ਜਿਹੜਾ ਅਸਲਾ ਬਰੂਦ ਗੋਲਾ ਬਰੂਦ ਸਾਡੇ ਤੇ ਵਰਤਿਆ ਗਿਆ ਜਿਹੜਾ ਅਸਲਾ ਬਰੂਦ ਗੋਲਾ ਬਰੂਦ ਤੇਸ਼ ਦੇ ਕਿਸਾਨ ਤੇ ਅੰਨਦਾਤੇ ਤੇ ਤੁਹਾਡੇ ਤੀਆਂ ਪੁੱਤਾਂ ਤੇ ਵਰਤਿਆ ਗਿਆ ਸ਼ਾਇਦ ਜਦੋਂ ਕਮਾਂਡੀ ਮੁਲਕ ਦੀ ਮੁਲਕ ਤੋਂ جنگ ਲੱਗਦੀ ਹੈ ਉਦੋਂ ਵੀ ਨਹੀਂ ਵਰਤਿਆ ਜਾਂਦਾ ਸੰਕੜੇ ਕਿਸਾਨਾਂ ਦੀ ਬੀਜੇਪੀ ਦੀ ਸਰਕਾਰ ਨੇ ਛਾਤੀਆਂ ਪਾੜਤੀਆਂ ਗੋਲੀਆਂ ਮਾਰ ਕੇ ਕਿਸਾਨ ਅੱਖਾਂ ਤੋਂ ਹੰਨੇ ਕਰਤੇ ਆ ਬਠੰਡੇ ਦਾ ਬੱਲੋ ਪਿੰਡ ਦਾ ਨੌਜਵਾਨ ਕਿਸਾਨ ਦੋ ਭੈਣਾਂ ਦਾ ਮਾਪਿਆਂ ਦਾ ਇਕਲੌਤਾ ਪੁੱਤਰ ਸਿਰ ਚ ਗੋਲੀ ਮਾਰ ਕੇ ਸ਼ਹੀਦ ਕੀਤਾ ਮਿੱਟੀ ਵਿੱਚ ਰਲਾਇਆ ਖਾਕ ਬਣਾਈ ਆ ਉਹਦੀ ਅੱਜੇ ਵੋਟਾਂ ਮੰਗਣ ਸੱਥਾਂ ਅੱਜ ਸਾਡੇ ਕੋਲੇ ਸੱਥਾਂ ਸਾਡੇ ਪਿੰਡਾਂ ਸਾਡੇ ਆਉਣਾ ਸਾਡੇ ਨਾਲ ਬੈਠ ਕੇ ਗੱਲ ਕਰੇ ਇੱਥੇ ਆ ਕੇ ਗੱਲ ਕਰੇ ਕੀ ਕਸੂਰ ਸੀ ਸਾਡਾ ਕੀ ਤੁਸੀਂ ਮੰਨੀ ਨਹੀਂ ਇਹ ਗੱਲ ਕਿ ਤੁਸੀਂ ਸੁਆਮੀਨਾਥਨ ਕਮਿਸ਼ਨ ਦੀਆਂ ਸ਼ਿਫਾਰਿਸ਼ਾਂ ਨੂੰ ਲਾਗੂ ਕਰਾਂਗੇ ਕਿ ਤੁਸੀਂ ਪਿਛਲੇ ਅੰਦੋਲਨ ਦੇ ਦੌਰਾਨ ਇਹ ਮੰਨੀ ਨਹੀਂ ਗੱਲ ਕਿ ਅਸੀਂ ਐਮਐਸਪੀ ਤੇ ਗਰੰਟੀ ਕਾਨੂੰਨ ਹੈ ਜਿਹੜਾ ਲਾਗੂ ਕਰਾਂਗੇ ਤੁਸੀਂ ਇਹ ਗੱਲ ਕਹੀ ਨਹੀਂ ਕਿ ਕਿਸਾਨ ਨੂੰ ਤੇ ਮਜ਼ਦੂਰ ਨੂੰ ਕਰਜ਼ੇ ਤੋਂ ਮੁਕਤ ਕਰਾਂਗੇ ਤੁਸੀਂ ਇਹ ਗੱਲ ਕਹੀ ਨਹੀਂ ਕਿ ਬਿਜਲੀ ਬਿੱਲ 2020 ਸੋਧ ਬਿੱਲ ਨੂੰ ਖਤਮ ਕਰਾਂਗੇ ਅੱਜ ਅੱਜ ਭਰਾਵੋ ਜੇ ਸਾਨੂੰ ਪ੍ਰਸ਼ਾਸਨ ਵਾਲਿਓ ਜੇ ਸਾਨੂੰ ਸਾਡੀ ਰਾਜਧਾਨੀ 'ਚ ਜਾਣ ਦਾ ਅਧਿਕਾਰ ਨਹੀਂ ਜੇ ਸਾਨੂੰ ਸਾਡੀ ਰਾਜਧਾਨੀ ਦੇ ਵਿੱਚ ਪੜਨ ਸਮੇ ਸਾਡੀ ਛਾਤੀ 'ਚ ਗੋਲੀਆਂ ਮਾਰਨਗੇ ਇਹ ਲੋਕ ਸਾਡੇ ਸਿਰ ਪਾੜਨਗੇ ਸਾਡਾ ਲੱਖਾਂ ਰੁਪਈਆ ਦਾ ਟਰੈਕਟਰ ਅਸੀਂ ਗਏ ਸਾਡੇ ਨਾਲ ਨੇਫਟ ਲੋ ਜਿਹੜਾ ਨਿਫਟਣਾ ਹੈ ਸਾਡੇ ਮੁੰਡੇ ਮਾਰਤੇ ਤੁਸੀਂ ਜ਼ਖਮੀ ਕਰਤੇ ਨੇਫਟ ਲੋ ਹੋਰ ਨੇਫਟ ਲੋ ਜੇ ਤੁਹਾਡਾ ਢਿੱਡ ਨਹੀਂ ਭਰਿਆ ਪਰ ਸਾਡਾ ਲੱਖਾਂ ਰੁਪਈਆ ਦਾ ਖੜਾ ਸ਼ਰਮਾਇਆ ਸਾਡੇ ਟਰੈਕਟਰ ਟਰਾਲੀਆਂ ਇਸ ਸਰਕਾਰ ਨੇ ਦਿਨ ਦਿਹਾੜੇ ਡਾਂਗਾ ਮਾਰ ਕੇ ਭੰਨੇ ਅੱਗ ਲਾਤੀ ਗੱਡੀਆਂ ਭੰਨਤੀਆਂ ਪਾਣੀ ਵਾਲੀਆਂ ਟੈਂਕੀਆਂ ਪਾੜਤੀਆਂ ਟਰੈਕਟਰ ਭੰਨਤੇ ਦੱਸੋ ਸਾਡਾ ਕਸੂਰ ਕੀ ਸੀ ਬਣਾਓਗੇ ਤਾਂ ਤੁਸੀਂ ਬਣਾਓਗੇ ਅਸੀਂ ਨਹੀਂ ਬਣਾਉਣਾ ਚਾਹੁੰਦੇ ਸਾਡੇ ਕੋਲੇ ਇੱਥੇ ਆਵੇ ਜਿਹੜਾ ਇਥੋਂ ਦਾ ਕੈਂਡੀਡੇਟ ਹੰਸ ਰਾਜਹੰਸ ਹੈ ਇੱਥੇ ਆਵੇ ਜਵਾਬ ਦੇਵੇ ਗੱਲ ਦਾ ਸਾਡਾ ਕੀ ਕਸੂਰ ਹੈ ਅਸੀਂ ਮੰਗਦੇ ਕੀ ਹੈ ਅਸੀਂ ਚਾਹੁੰਦੇ ਕੀ ਹੈ ਆ ਕੇ ਸਾਡੇ ਨਾਲ ਗੱਲ ਕਰੇ ਇੱਥੇ ਅੱਜ ਲੋਕਾਂ ਤੋਂ ਡਰ ਲੱਗਦਾ ਹੈ ਅੱਜ ਤੁਹਾਡਾ ਮੂਹਰੇ ਉਹ ਟਰਸਰਾ ਲਿਆ ਜਾ ਰਿਹਾ ਹੈ ਵੀਰਾਂ ਨੂੰ ਧੱਕੇ ਮਾਰੋ ਤੇ ਪਰੇ ਸਿੱਟੋ ਫਿਰ ਭਰਾਵੋ ਜੇ ਤੁਸੀਂ ਧੱਕੇ ਮਾਰਨੇ ਆ ਮਾਰ ਲਓ ਉੱਥੇ ਮਾਰਤੇ ਸਾਡੇ ਨੌਜਵਾਨ ਇੱਕ ਤਾਂ ਸਾਨੂੰ ਇੱਥੇ ਮਾਰ ਦਿਓਗੇ ਫਿਰ ਜਿਹੜਾ ਖਮਿਆਜਾ ਭੁਗਤਣਾ ਔਖਾ ਹੋ ਜਾਊ ਸੋ ਆਪਾਂ ਮੇਰਾ ਕਿਸਾਨ ਭਰਾਵਾਂ ਨੂੰ ਸਾਡਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਆਪਾਂ ਆਪਦਾ ਸ਼ਾਂਤਮਈ ਪ੍ਰੋਟੈਸਟ ਰੱਖਣਾ ਹੈ ਉੱਥੇ ਵੀ ਆਪਾਂ ਇਸੇ ਤਰ੍ਹਾਂ ਲੜਿਆ ਇਹਨਾਂ ਨੇ ਗੋਲੀਆਂ ਮਾਰੀਆਂ ਆਪਾਂ ਸਬਰ ਨਾਲ ਜਰਿਆ ਇਹਨਾਂ ਦਾ ਜਬਰ ਤੇ ਹੁਣ ਜਿਹੜੇ ਰਿਜ਼ਲਟ ਆ ਰਹੇ ਆ ਉਹ ਇਹਨਾਂ ਦੇ ਸਾਹਮਣੇ ਆ ਤੇ ਆਉਣ ਵਾਲੇ ਹਲੇ 2 ਮਹੀਨੇ ਇਲੈਕਸ਼ਨ ਦੇ ਵਿੱਚ ਐ ਉਹ ਵੀ ਇਹਨਾਂ ਦੇ ਸਾਹਮਣੇ ਐ ਕੋਈ ਗੱਲ ਨਹੀਂ ਅੰਦਰ ਵੜ ਗਿਆ ਉੱਥੇ ਖੜ ਕੇ ਕੋਈ ਗੱਲ ਨਹੀਂ ਹੋਣੀ ਅਸੀਂ ਇੱਥੇ ਬੈਠੇ ਹਾਂ ਹੁਣ ਫਿਰ ਬਾਹਰ ਤੱਕ ਕੱਢਣਾ ਪਊਗਾ ਫਿਰ ਆਏ ਆਏ ਹੱਲ ਹੋ ਜੂ ਜਿਵੇਂ ਤੁਸੀਂ ਕਰ ਰਹੇ ਹੋ ਹਾਂ ਜ਼ਿੰਮੇਵਾਰ ਅਧਿਕਾਰੀ ਹੁਣ ਤੇ ਇੱਥੋਂ ਕੱਢ ਲਾਂਗੇ ਇੱਥੋਂ ਕੱਢ ਲਾਂਗੇ ਫਿਰ ਪਿੰਡਾਂ 'ਚ ਨਹੀਂ ਆਉਣਾ ਪਿੰਡਾਂ 'ਚ ਤਾਂ ਆਊਗਾ ਪਿੰਡਾਂ 'ਚ ਤਾਂ ਵੱਡੀ ਫੋਰਸ ਹੋਊਗੀ ਅੱਜ ਤਾਂ ਹਰੇਕ ਪਿੰਡ 'ਚੋਂ ਕੋਈ ਦੋ-ਦੋ ਬੰਦੇ ਚਾਰ-ਚਾਰ ਆਇਆ ਹੈ ਫਿਰ ਤਾਂ ਬੀਬੀਆਂ ਵੀ ਹੋਣਗੀਆਂ ਫਿਰ ਤਾਂ ਬੱਚੇ ਵੀ ਹੋਣਗੇ ਫਿਰ ਤਾਂ ਜਿਹੜੇ ਆਮ ਲੋਕ ਸਾਰੇ ਹੋਣਗੇ ਫਿਰ ਪਿੰਡਾਂ 'ਚ ਕੀ ਕਰੋਗੇ ਸੋ ਇਹਸ ਕਰਕੇ ਮੇਰੇ ਵੀਰੋ ਸਾਡੀ ਬੇਨਤੀ ਇਹ ਹੈ ਵੀ ਇਹ ਜਿਹੇ ਬਿਹੇਵ ਕਰਨੇ ਸਾਡੇ ਨਾਲ ਬੰਦ ਕਰ ਦਿਓ ਸਾਡੇ ਨਾਲ ਗੱਲ ਕਰੇ ਵਿਚਾਰਦਾ ਸੀ ਵਿਚਾਰ ਦਾ ਗੋਲਾ ਸਿੱਟਣਾ ਚ ਸਵਾਲਾਂ ਦੇ ਗੋਲੇ ਸਿੱਟਨੇ ਆਜਾ ਇੱਥੇ ਖੜ ਕੇ ਸਾਹਮਣੇ ਲਿਆਓ ਸਾਹਮਣੇ ਖੜ ਕੇ ਮਾਈਕ ਦਿਓ ਉਹਨੂੰ ਸਾਡੀ ਗੱਲ ਦਾ ਜਵਾਬ ਦੇਵੇ ਅਸੀਂ ਇੱਥੋਂ ਗੋਲਾ ਸਿੱਟਾਂਗੇ ਸਾਡਾ ਨਾਕਾ ਲੱਗ ਚੁੱਕਿਆ ਇਹਨਾਂ ਨੇ ਤਾਂ ਸਿੱਟਿਆ ਨਾ ਅੱਖਾਂ ਤੋਂ ਅੰਨੇ ਕਰਨ ਵਾਲੇ ਇਹਨਾਂ ਨੇ ਤਾਂ ਸਿੱਟਿਆ ਨਾ ਸਾਡੇ ਸਿਰ ਪਾੜਨ ਵਾਲੇ ਇਹਨਾਂ ਨੇ ਤਾਂ ਗੋਲੀਆਂ ਚਲੰਜਣਾਂ ਸਾਡੀਆਂ ਛਾਤੀਆਂ ਪਾੜਨ ਵਾਲੀਆਂ ਉਹ ਸਾਡੇ ਕੋਲੇ ਕੁਝ ਨਹੀਂ ਸਾਡੇ ਕੋਲੇ ਸਾਡੇ ਸਵਾਲਾਂ ਦੇ ਗੋਲੇ ਆ ਸਾਡੇ ਕੋਲੇ ਸਾਡੀਆਂ ਦਲੀਲਾਂ ਦੇ ਜਵਾਬਾਂ ਦੇ ਜਿਹੜੇ ਗੋਲੇ ਆ ਉਹ ਲਿਆ ਖੜਾਓ ਇੱਥੇ ਮਹਿਕ ਦਿਓ ਤੇ ਜਵਾਬ ਦੇਵੇਂ ਸਾਡੀ ਗੱਲ ਦਾ ਫੇਰ ਜਾਵੇ ਇਥੋਂ ਸੁਰਖਰੂ ਹੋ ਕੇ ਮਰਨ ਇਹਦੇ ਜਿਹੜੇ ਨਤੀਜੇ ਐ ਇਹ ਚੰਗੇ ਨਹੀਂ ਹੋਣੇ ਜਿਸ ਤਰ੍ਹਾਂ ਤੁਸੀਂ ਇਹ ਵਿਹਵ ਕਰ ਰਹੇ ਆ ਸਾਡੇ ਨਾਲ ਅਸੀਂ ਇਸ ਪਾਸੇ ਨਾ ਗਏ ਨਾ ਜਾਣਾ ਚਾਹੁੰਦੇ ਲੋ ਤੁਸੀਂ ਮੇਰੀ ਸਾਡੇ ਭਰਾਵਾਂ ਨੂੰ ਨੌਜਵਾਨਾਂ ਨੂੰ ਸਾਰਿਆਂ ਨੂੰ ਹੱਥ ਬੰਨ ਕੇ ਫੇਰ ਬਹਿੰਤੀ ਐ ਆਪਾਂ ਜਿਹੜਾ ਮਾਹੌਲ ਬਿਲਕੁਲ ਨਹੀਂ ਬਣ ਦੇਣਾ ਵੇ ਜਿਹੜਾ ਕੋਈ ਆਪਾਂ ਨੂੰ ਦੋਸ਼ੀ ਕਰੇ ਅੱਜ ਤੱਕ ਜਦੋਂ ਦੇ ਤੁਸੀਂ ਸੰਘਰਸ਼ ਲੜ ਰਹੇ ਹੋ ਸਰਕਾਰ ਕਟਾਰੇ ਚ ਹੈ ਸਰਕਾਰ ਦੋਸ਼ੀ ਹੈ ਤੁਸੀਂ ਆਪਦੇ ਹੱਕ ਮੰਗਣ ਵਾਲੇ ਲੋਕ ਆਪਦਾ ਸੰਘਰਸ਼ ਲਈ ਚਿੱਟੇ ਦੁੱਤ ਵਰਗੇ ਸੱਚੇ ਹੋ ਕਿਉਂ ਕਿਉਂਕਿ ਤੁਸੀਂ ਡਿਸਪੀਸਪਲਨ ਆਪਦਾ ਅਨੁਸ਼ਾਸਨ ਨਹੀਂ ਪੰਗ ਹੋਣ ਦਿੱਤਾ ਤੇ ਆਪਾਂ ਡਿਸਪੀਸਪਲਨ ਅਨੁਸ਼ਾਸਨ ਆਪਦਾ ਬਰਕਰਾਰ ਰੱਖਣਾ ਹੈ ਆਪਾਂ ਇੱਥੇ ਕਿਸੇ ਅਧਿਕਾਰੀ ਨਾਲ ਨਹੀਂ ਖੇਪਣਾ ਸਾਡੇ ਨਾਲ ਆਵੇ ਸਵਾਲਾਂ ਦੇ ਸਾਡੇ ਜਵਾਬ ਦੇਵੇ ਇੱਥੇ ਖੜ ਕੇ ਅਸੀਂ ਅੱਜ ਮਾਈਕ ਦੇ ਦਿਓ ਉੱਥੇ ਖੜਾ ਤੁੱਪਿਆ ਦਾ ਮੈਂ ਤਾਂ ਫਕੀਰ ਐ ਮੈਂ ਤਾਂ ਗੱਲ ਵਿਹੁਣੀ ਸੀ ਮੈਂ ਤਾਂ ਇੱਕ ਕਰੀ ਐਮਪੀ ਬਣਨਾ ਸੀ ਆ ਦਿਖਾਈਏ ਸਵਾਲ ਆ ਦਿਖਾਈਏ ਸਵਾਲਨ ਭਜਦਾ ਕਿਉਂ ਐ ਆ ਲੋਕ ਕੀ ਐ ਆ ਪਬਲਿਕ ਹੀ ਐ ਜਿਹਦੀਆਂ ਵੋਟਾਂ ਲੈਣੀਆਂ ਹੁਣ ਭਜਦਾ ਕਿਉਂ ਅੰਦਰ ਕਾ ਵਰਦਾ ਆ ਫਿਰ ਦੇਖੀ ਆ ਕਿੱਡੀ ਕ ਫਕੀਰੀ ਐ ਆ ਫਿਰ ਦੇਖੀ ਆ ਗੱਲ ਵਿਹੁਣ ਦੇ ਨਤੀਜੇ ਕੀ ਐ ਇਹ ਤੇਰਾ ਫਰੀਦਕੋਟ ਚਪੇਚਾ ਪਹਿਲੀ ਵਾਰੀ ਪਿਆ ਸਰਹੇਸ ਕਰਕੇ ਬੇਨਤੀ ਹੈ ਜੀ ਇੱਥੇ ਆ ਜੇ ਜੇ ਲੋਕਾਂ ਦਾ ਲੀਡਰ ਬਣਨਾ ਚਾਹੁੰਦਾ ਤਾਂ ਇੱਥੇ ਆ ਵਿਚਾਲੇ ਲੋਕਾਂ ਦੇ ਸਵਾਲਾਂ ਦਾ ਜਵਾਬ ਦੇ